ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ, ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ। ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ, ਰਾਜ ਕਰਨਾ, ਸੇਵਾ ਕਰਨਾ ਨਹੀਂ। ਹਜ਼ਾਰਾਂ ਲੋਕਾਂ ਦੇ, ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ, ਤੁਸੀਂ ਪਿੰਡਾਂ ਚਲੇ ਜਾਓ, ਗਰੀਬਾਂ ਦੇ ਘਰੇ ਚਲੇ ਜਾਓ, ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ, ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ, ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ, ਉਹਨਾਂ ਦੇ ਬਿੱਲ 18,000 20,000 ਆਏ, ਇਹ ਜਿਹੇ ਬਿੱਲ ਆਏ ਹੈ।
ਮਾਤਾ ਕਹਿਣਾ।
ਸੋ ਆਹ ਸਾਰਾ ਝੂਠ ਹੈ।
ਸਾਨੂੰ 5500 ਰੁਪਏ ਆਇਆ ਜੀ।
ਹੁਣ 55।
ਹਾਂਜੀ।
ਮਸਲਾ ਹੱਲ ਕਰੋ। ਮਸਲਾ ਵੀ ਜੀ ਐਂ ਕਰਿਓ, ਮੈਨੂੰ ਇਹਨਾਂ ਫੋਟੋ ਕਾਪੀ ਦਿਓ ਆਪਣਾ ਆਹ ਲੈ ਕੇ ਨਾ ਜੋਸ਼ੀ ਸਾਹਿਬ, ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਦੀ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਦੇ ਮਗਰ ਪੈ ਕੇ ਇਹਨਾਂ ਦਾ ਬਹਾਲ ਕਰਾਉਣੇ ਆ।
ਬਿਜਲੀ ਦਾ ਬਿੱਲ ਫ੍ਰੀ ਕਿਹਾ ਜਾਂਦਾ ਸੀ, ਹਰ ਜਗ੍ਹਾ ਬਿੱਲ ਵੀ ਆਉਂਦਾ ਹੈ।
ਮੈਂ ਤਾਂ ਨਹੀਂ ਸਿਆਸਤ ਦੀ ਗੱਲ,
ਸਾਰੇ ਤੇ ਇਕੱਠੇ ਕਰਕੇ ਨਾ
ਬਗੈਰ ਸੋਚੇ ਸਮਝੇ, ਬਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ, ਬਗੈਰ ਰੀਪਰਕਸ਼ਨ ਦੇਖੇ। ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ, ਕੁਛ ਨਹੀਂ ਕਹਿਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ, 800 ਰੁਪਿਆ, 800 ਕਰੋੜ ਰੁਪਿਆ ਇਸ਼ਤਿਹਾਰਾਂ ਤੇ ਲਾ ਰਹੇ ਆ, ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ। ਹੁਣ ਪੈਨਸ਼ਨਾਂ ਵੀ ਕੱਟੀਆਂ, ਸ਼ਗਨ ਤਾਂ ਆ ਹੀ ਨਹੀਂ ਰਹੇ, ਨੀਲੇ ਕਾਰਡ ਵੀ ਕੱਟਤੇ, ਜਿਹੜੇ ਅਸੀਂ ਸਾਈਕਲ ਹੁਣ
ਵੀ ਬਿੱਲ ਆਉਂਦਾ ਸਾਡੇ ਕੋਲ ਦਿੱਤਾ ਨਹੀਂ ਜਾਂਦਾ।
ਹੁਣ ਇਹ ਵੀ ਮਾਂ ਦਾ ਦੱਸਿਆ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ, ਉਹ ਵੀ ਦਿੱਤਾ ਨਹੀਂ ਜਾਂਦਾ, ਕੱਟ ਦਿੱਤਾ।
ਸੋ ਜਿਹੜਾ ਦੀ ਗੱਲ ਕੀਤੀ ਜਾਂਦੀ ਹੈ, ਮਾਨਸਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੱਲੋਂ ਬੇਅਦਬੀ ਕੀਤੀ
ਪਹਿਲੀ ਵਾਰੀ ਹੋਇਆ ਕਿ ਗਵਰਨਰ ਸਾਹਿਬ ਨੇ ਅਸਤੀਫਾ ਦਿੱਤਾ ਸਰ, ਇਹ ਪਹਿਲੀ ਵਾਰੀ ਹੋਇਆ ਕਿ
ਮਾਨਸਾ 'ਚ ਕੱਲ ਗੁਰਦੁਆਰੇ ਫਿਰ ਪੁਲਿਸ ਵੜ ਗਈ।
ਪੁਲਿਸ ਦੇ ਟੱਪ ਕੇ ਕੋਠਾ ਟੱਪਦੀ ਪਈ ਹੈ, ਗ੍ਰੰਥੀ ਨਾਲ ਮਾਰਕੁੱਟ ਕੀਤੀ ਜਾਂਦੀ ਹੈ।
ਜਦੋਂ ਸਰਕਾਰ ਹੀ ਐ ਜੀ ਨਿਕੰਮੀ ਹੋਏ ਨਾ, ਜਿਹਨੂੰ ਮਰਿਆਦਾ ਦਾ ਪਤਾ ਹੋਏ, ਸ਼ਰਾਬ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ, ਤਾਂ ਕੀ ਉਮੀਦ ਕਰ ਸਕਦੇ ਹੋ? ਇਹਨੂੰ ਸਾਰਾ ਕੁਝ ਭੁਗਤਣਾ ਪੈਣਾ। ਆ ਸੋਚਦਾ ਕਿ ਮੈਂ ਮੁੱਖ ਮੰਤਰੀ ਹੈ, ਮੁੱਖ ਮੰਤਰੀ ਉਦੋਂ ਤੱਕ ਹੀ ਹੈ ਜਦੋਂ ਤੱਕ ਲੋਕ ਚਾਹੁੰਦੇ ਹੈ। ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਇਹਦਾ।
ਇੱਕ ਨਾਰੇ ਦੀ ਹੋਰ ਆਵਾਜ਼ ਆ ਰਹੀ ਹੈ।
ਸਾਹਿਬ ਦੇ ਵੱਲੋਂ
ਬਾਦਲ ਸਾਹਿਬ ਗਵਰਨਰ ਸਾਹਿਬ ਦੇ ਅਸਤੀਫੇ ਨੂੰ ਬਾਦਲ ਸਾਹਿਬ ਗਵਰਨਰ ਸਾਹਿਬ ਦੇ ਬਾਦਲ ਸਾਹਿਬ ਨੇ, ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਵੱਲੋਂ ਇੱਥੇ ਪਹੁੰਚੇ ਨੇ, ਨੀਲੇ ਕਾਰਡ ਲੈ ਕੇ।
ਆਗਾਜ਼ ਕੀਤਾ ਜਾਣਾ।
ਅੰਮ੍ਰਿਤਸਰ ਹਲਕਾ ਪੱਛਮੀ ਤੋਂ ਬਾਅਦ ਤੇਰੇ ਕੋਲ ਨਹੀਂ ਹੈ ਨਾ, ਈਸਟ, ਫਿਰ ਕੇਂਦਰੀ ਔਰ ਅੰਤ ਦੇ ਵਿੱਚ ਦੱਖਣੀ। ਤੋਂ ਇਸ ਦੌਰਾਨ ਜੋ ਹੈ ਹਾਲ ਬਾਜ਼ਾਰ 'ਚ ਜਾ ਕੇ ਦੁਕਾਨਦਾਰਾਂ ਨਾਲ ਵੀ ਮੁਲਾਕਾਤ।
ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ।
ਇਹ ਸੀ ਜੀ ਸੁਖਬੀਰ ਸਿੰਘ ਬਾਦਲ ਜੀ ਦਾ ਕਾਫਲਾ, ਜਿਹੜਾ ਕਿ
ਪੰਜਾਬ ਦਾ ਬੁਰਾ ਹਾਲ ਕਰ ਦਿੱਤਾ। ਅੱਜ ਗੁੰਡਾਗਰਦੀ, ਇੱਥੇ ਡਿਵੈਲਪਮੈਂਟ ਹੈ, ਉਹਦਾ ਕੋਈ ਨਾਂ ਹੀ ਨਹੀਂ ਹੈ। ਮੈਂ ਜਿੱਥੇ ਵੀ ਗਿਆ, ਸੜਕਾਂ ਟੁੱਟ ਗਈਆਂ, ਇੱਥੇ ਸੀਵਰੇਜ ਬੰਦ ਹੋਇਆ, ਪੀਣ ਵਾਲਾ ਪਾਣੀ ਮਿਲ ਨਹੀਂ ਰਿਹਾ। ਜਿਹੜੀਆਂ ਸਹੂਲਤਾਂ ਦਿੱਤੀਆਂ ਸੀ, ਨੀਲੇ ਕਾਰਡ ਕੱਟੇ ਗਏ, ਸ਼ਗਨ ਬੰਦ ਕਰ ਦਿੱਤਾ, ਪੈਨਸ਼ਨਾਂ, ਅਸੀਂ ਐਸਸੀ ਸਕਾਲਰਸ਼ਿਪ ਦਿੰਦੇ ਹੁੰਦੇ ਸੀ ਬੱਚਿਆਂ ਨੂੰ, ਉਹ ਵੀ ਬੰਦ ਕਰ ਦਿੱਤੀ ਹੈ। ਮੁੱਖ ਮੰਤਰੀ ਦਿਖਾਈ ਦਿੰਦਾ ਨਹੀਂ। ਮੁੱਖ ਮੰਤਰੀ ਦਾ ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਫਿਰਨਾ। ਕਰੋੜਾਂ ਰੁਪਇਆ, ਤਕਰੀਬਨ 800 ਕਰੋੜ ਰੁਪਇਆ ਇਸ਼ਤਿਹਾਰਾਂ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਰਨ ਵਾਸਤੇ ਦੂਜੇ ਸੂਬਿਆਂ 'ਚ ਲਾਇਆ ਤੇ ਇੱਥੇ ਕਹਿੰਦੇ ਆ ਸਾਡੇ ਕੋਲੇ ਖਜ਼ਾਨੇ 'ਚ ਪੈਸਾ ਨਹੀਂ। ਸ਼ਰਾਬ ਘੁਟਾਲੇ ਤੋਂ ਲੈ ਕੇ ਐਡੇ ਐਡੇ ਜ਼ਮੀਨ ਦੇ ਘੁਟਾਲੇ ਕਰੀ ਜਾਂਦੇ ਆ ਇਹਨਾਂ।